ਅੱਠ ਮਾਡਲ ਹੈ।
ਟਾਇਰ ਨੱਬੇ ਪੈਸੇ ਹੈਗੇ ਆ, ਪੱਕੇ ਟਾਇਰ ਆ ਚਾਰੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਆ, ਕੋਈ ਹਿੱਸੇ ਹੁੱਸੇ ਚ ਆਵਾਜ਼ ਭੋਰਾ ਵੀ ਨੀ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਚੰਗਾ ਗਾ। ਚਿੱਪ ਵਾਲੀ ਕੱਪ।
ਇਹ ਟੂ ਤੇ
ਤਿੰਨ ਲੱਖ ਛੱਤੀ ਹਜ਼ਾਰ ਰੁਪਏ ਰੇਟ ਆ, ਤਿੰਨ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਤਿੰਨ ਲੱਖ ਦਾ ਮਿਲ ਜੂ ਬਈ, ਛੱਤੀ ਹਜ਼ਾਰ ਰੁਪਏ ਡਿਸਕਾਊਂਟ ਆ। ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ।
ਪੰਦਰਾਂ ਮਾਡਲ ਆ, ਠੀਕ ਹੈ ਜੀ। ਇਹਦੇ ਟਾਇਰ?
ਟਾਇਰ ਆ ਮੂਹਰਲੇ ਵੀਹ ਹਜ਼ਾਰ ਰੁਪਏ ਦੇ, ਮਗਰਲੇ ਵੱਡੇ ਟਾਇਰ ਆ ਬਾਈ।
ਹਾਂਜੀ, ਵੱਡੇ B K T ਦੇ ਫਰੰਟ ਵਾਲੇ, ਬੈਕ ਵਾਲੇ ਵੀ ਵੱਡੇ ਆ ਬਈ।
ਹਾਂ, ਘੋੜਾ ਬੰਪਰ ਲੱਗਿਆ।
ਠੀਕ ਹੈ ਜੀ। ਸਾਊਂਡ ਸਿਸਟਮ ਲੱਗਿਆ ਤੇ ਫਾਈਬਰ ਵਾਲੀ ਹੁੱਡ ਲੱਗੀ ਆ। ਮਾਡਲ ਹੈਗਾ ਇਹ ਪੰਦਰਾਂ ਤੇ ਤਿੰਨ ਸਪੀਡ ਚ ਆ ਗਿਆ ਜੀ। ਇਹ ਕਿੰਨੇ ਮਾਡਲ ਹੈ ਜੀ?
ਇਹ ਬਾਰਾਂ ਮਾਡਲ ਆ ਬਾਈ।
ਬਾਰਾਂ ਮਾਡਲ ਆ। ਇਹਦੇ ਟਾਇਰ?
ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ। ਇਹਦੇ ਵੀ ਟਾਇਰ ਵੱਡੇ ਪਏ ਹੋਏ ਆ ਮੂਹਰਲੇ।
ਠੀਕ ਹੈ ਜੀ। ਠੀਕ ਹੈ, ਰੇਡੀਅਲ ਟਾਇਰ ਆ ਬਈ, ਨਵੇਂ ਟਾਇਰ ਆ, ਚੌਕੜਾ ਹੀ ਨਵਾਂ ਇਹਦਾ ਤਾਂ।
ਹਾਂ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ।
ਠੀਕ ਆ। ਸੋ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮੇਰਾਂ ਨੂੰ, ਆਪਾਂ ਪਹੁੰਚੇ Talwandi Sabo Tractor Mandi ਤੇ। ਅੱਜ ਦੀ ਵੀਡੀਓ 'ਚ ਸਿਰਫ Holland ਟਰੈਕਟਰ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ, ਵਧੀਆ ਬਾਈ, ਠੀਕ ਠਾਕ।
Holland ਹੀ ਹੁੰਦੇ ਆਪਣੇ ਕੋਲ ਬਈ?
ਕੱਲੇ Holland ਹੀ ਹੁੰਦੇ ਬਾਈ।
ਠੀਕ ਹੈ ਜੀ। ਵੀਡੀਓ ਸ਼ੁਰੂ ਕਰਦੇ ਹਾਂ ਜੀ ਛੱਤੀ ਤੀਹ ਤੋਂ ਪਲੱਸ ਵਾਲੇ ਤੋਂ। ਕਿੰਨੇ ਮਾਡਲ ਹੈ ਜੀ ਇਹ?
ਦੋ ਹਜ਼ਾਰ ਅੱਠ ਮਾਡਲ ਆ ਬਾਈ।
ਅੱਠ ਮਾਡਲ ਹੈ।
ਟਾਇਰ ਨੱਬੇ ਪੈਸੇ ਹੈਗੇ ਆ, ਪੱਕੇ ਟਾਇਰ ਆ ਚਾਰੇ।
ਠੀਕ ਹੈ ਜੀ।
ਇੰਜਨ ਗੇਅਰ ਦਾ ਚੰਗਾ ਟਰੈਕਟਰ ਆ, ਕੋਈ ਹਿੱਸੇ ਹੁੱਸੇ ਚ ਆਵਾਜ਼ ਭੋਰਾ ਵੀ ਨੀ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ।
ਹਾਂ, ਇੰਜਨ ਗੇਅਰ ਦਾ ਚੰਗਾ ਗਾ। ਚਿੱਪ ਵਾਲੀ ਕਾਪੀ ਹੈ।
ਇਹ ਟੂ, ਠੀਕ ਹੈ ਜੀ, ਚਿੱਪ ਵਾਲੀ ਕਾਪੀ ਹੈ। ਟੂ ਸਪੀਡ ਜਾਂ ਥ੍ਰੀ?
ਹਾਂ, ਟੂ ਸਪੀਡ ਆ ਬਾਈ ਇਹ।
ਟੂ ਸਪੀਡ ਆ, ਠੀਕ ਹੈ ਜੀ। ਬਿਨਾਂ ਡਿਸਟ੍ਰੀਬਿਊਟਰ,
ਹਰਿਆਣਾ ਹਰਿਆਣਾ ਨੰਬਰ ਆ। ਹਾਂ, ਬਿਨਾਂ ਡਿਸਟ੍ਰੀਬਿਊਟਰ ਤੋਂ ਆ ਗਿਆ, ਪਾਵਰ ਸਟੀਅਰਿੰਗ ਚ ਆ ਗਿਆ।
ਹਰਿਆਣੇ ਦਾ ਨੰਬਰ ਆ, ਪਾਵਰ ਸਟੀਅਰਿੰਗ ਚ ਆ ਗਿਆ ਜੀ। ਤੇ
ਤਿੰਨ ਲੱਖ ਛੱਤੀ ਹਜ਼ਾਰ ਰੁਪਏ ਰੇਟ ਆ, ਤਿੰਨ ਲੱਖ ਦਾ ਦੇ ਦਾਂਗੇ।
ਠੀਕ ਹੈ ਜੀ, ਤਿੰਨ ਲੱਖ ਦਾ ਮਿਲ ਜੂ ਬਈ, ਛੱਤੀ ਹਜ਼ਾਰ ਰੁਪਏ ਡਿਸਕਾਊਂਟ ਆ। ਸਾਹਮਣੇ ਆ ਗਿਆ ਬਈ ਨਗੀਨਾ ਸੁਪਰ ਵਾਲਾ ਛੱਤੀ ਤੀਹ। ਇਹ ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਬਾਈ।
ਪੰਦਰਾਂ ਮਾਡਲ ਆ, ਠੀਕ ਹੈ ਜੀ। ਇਹਦੇ ਟਾਇਰ?
ਟਾਇਰ ਆ ਮੂਹਰਲੇ ਵੀਹ ਹਜ਼ਾਰ ਰੁਪਏ ਦੇ, ਮਗਰਲੇ ਵੱਡੇ ਟਾਇਰ ਆ ਬਾਈ।
ਹਾਂਜੀ, ਵੱਡੇ B K T ਦੇ ਫਰੰਟ ਵਾਲੇ, ਬੈਕ ਵਾਲੇ ਵੀ ਵੱਡੇ ਆ ਬਈ।
ਹਾਂ, ਘੋੜਾ ਬੰਪਰ ਲੱਗਿਆ।
ਠੀਕ ਹੈ ਜੀ। ਸਾਊਂਡ ਸਿਸਟਮ ਲੱਗਿਆ ਤੇ ਫਾਈਬਰ ਵਾਲੀ ਹੁੱਡ ਲੱਗੀ ਆ। ਮਾਡਲ ਹੈਗਾ ਇਹ ਪੰਦਰਾਂ ਤੇ ਤਿੰਨ ਸਪੀਡ ਚ ਆ ਗਿਆ ਜੀ।
ਤਿੰਨ ਸਪੀਡ ਚ ਆ ਗਿਆ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਚਾਰ ਲੱਖ ਪਚਾਸੀ ਹਜ਼ਾਰ ਰੇਟ ਆ, ਸਾਢੇ ਚਾਰ ਲੱਖ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਸਾਢੇ ਚਾਰ ਲੱਖ ਰੁਪਏ ਦਾ ਬਈ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਅੱਗੇ ਫੇਰ ਆ ਗਿਆ ਛੱਤੀ ਤੀਹ ਪਲੱਸ ਵਾਲਾ। ਇਹ ਕਿੰਨੇ ਮਾਡਲ ਹੈ ਜੀ?
ਇਹ ਬਾਰਾਂ ਮਾਡਲ ਆ ਬਾਈ।
ਬਾਰਾਂ ਮਾਡਲ ਆ। ਇਹਦੇ ਟਾਇਰ?
ਤਿੰਨ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ। ਇਹਦੇ ਵੀ ਟਾਇਰ ਵੱਡੇ ਪਏ ਹੋਏ ਆ ਮੂਹਰਲੇ।
ਠੀਕ ਹੈ ਜੀ। ਠੀਕ ਹੈ, ਰੇਡੀਅਲ ਟਾਇਰ ਆ ਬਈ, ਨਵੇਂ ਟਾਇਰ ਆ, ਚੌਕੜਾ ਹੀ ਨਵਾਂ ਇਹਦਾ ਤਾਂ।
ਹਾਂ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ ਹੈ।
ਠੀਕ ਹੈ ਜੀ। ਫਾਈਬਰ ਵਾਲੀ ਹੁੱਡ ਤੇ ਸਾਊਂਡ ਸਾਰਿਆਂ ਦੀ ਲੱਗਿਆ ਬਈ ਤਿੰਨਾਂ ਟਰੈਕਟਰਾਂ।
ਮਗਰਿਆੜ ਮਰੂੜ ਹਰ ਇੱਕ ਚੀਜ਼ ਨਾਲ ਦੀ ਆ ਟਰੈਕਟਰ ਦੇ। ਹੱਥ ਦੇ ਪੰਪ ਪੰਪ ਖੁੱਲਿਆ ਨਹੀਂ ਟਰੈਕਟਰ ਦਾ।
ਠੀਕ ਆ, ਗਾਰੰਟੀ ਹੈ ਪੂਰੀ ਬਈ,
ਪੈਰਦਾਨ ਸਾਰੇ ਨਾਲ ਦੇ ਓਰੀਜਨਲ ਪਏ ਆ।
ਓਰੀਜਨਲ ਹੀ ਹੈ।
ਪਾ ਕੇ ਯਾਰ ਚੈੱਕ ਕਰਕੇ ਬੰਦਾ ਲਿਜਾ ਸਕਦਾ ਘਰੋਂ।
ਠੀਕ ਆ ਜੀ।
ਕਾਗਜ਼ਾਂ ਦੇ ਨੀ ਮਾੜੇ, ਆਪਾਂ ਇੰਜਨ ਗੇਅਰ ਦਾ ਟਰੈਕਟਰ ਮਾੜਾ ਲੈਂਦੇ ਨਹੀਂ।
ਠੀਕ ਹੈ ਜੀ।
ਹਾਂ,
ਤੇ ਇਹ ਬਾਰਾਂ ਮਾਡਲ ਦੀ ਡਿਮਾਂਡ ਜੀ?
ਚਾਰ ਲੱਖ ਪੈਂਹਠ ਹਜ਼ਾਰ ਰੇਟ ਆ, ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹਾਂਜੀ, ਚਾਰ ਲੱਖ ਚਾਲੀ ਹਜ਼ਾਰ ਦਾ। ਠੀਕ ਆ ਜੀ। ਅੱਗੇ ਫੇਰ ਆ ਗਿਆ ਨਿਊ Holland ਛੱਤੀ ਤੀਹ ਸੁਪਰ, ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਮਾਡਲ ਆ ਬਾਈ। ਹੂੰ, ਤਿੰਨ ਸਪੀਡ ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ ਜੀ।
ਠੀਕ ਹੈ, ਮਗਰਲੇ ਟਾਇਰ ਜਮਾ ਨਵੇਂ ਆ, ਮੂਹਰਲੇ ਪੈਂਹਠ ਕੁ ਪੈਸੇ ਟਾਇਰ।
ਠੀਕ ਹੈ ਜੀ।
ਤੇ ਚਾਰ ਲੱਖ ਚਾਲੀ ਹਜ਼ਾਰ ਦੀ ਇਹ ਦੇ ਦਾਂਗੇ ਟਰੈਕਟਰ।
ਠੀਕ, ਪੰਜਾਹ ਐਚ ਪੀ ਜਾ ਗਿਆ।
ਹਾਂ।
ਠੀਕ ਹੈ ਜੀ, ਚਾਰ ਲੱਖ ਚਾਲੀ ਹਜ਼ਾਰ ਦਾ ਇਹ ਮਿਲ ਜੂਗਾ।
ਹੂੰ।
ਠੀਕ ਹੈ ਜੀ, ਕੰਟੈਕਟ ਨੰਬਰ ਜੀ?
ਉਹ ਨੜਿਨਵੇਂ ਅੱਠ ਸੌ ਅੱਸੀ ਤਿਰਾਸੀ ਛੇ ਸੌ ਪੱਚੀ, ਪਿੰਡ ਰਾਮਨਗਰਾ, ਜ਼ਿਲ੍ਹਾ ਬਠਿੰਡਾ ਬਾਈ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਸਕਰੀਨ ਤੇ ਬਾਈ ਦਾ।
ਬੰਦਾ ਘਰੇ ਆ ਗਿਆ, ਚੈੱਕ ਕਰਕੇ ਬਾਹ ਕੇ ਆਪਾਂ ਦੋ ਹਜ਼ਾਰ ਦਾ ਰੇਟ 'ਚ ਤੇਲ ਪਾ ਦਾਂਗੇ, ਠੀਕ ਹੈ।
ਹਾਂਜੀ ਹਾਂਜੀ,
ਜੇ ਪਹਿਲਾਂ ਸੌਦਾ ਕਰ ਲੇ, ਸੌਦਾ ਕਰਕੇ ਬਾਹ ਲੈ, ਚੈੱਕ ਕਰਕੇ ਬੰਦਾ ਲਿਜਾ ਸਕਦਾ ਘਰੋਂ, ਆਪਣਾ ਖੜਾ ਸਕਦਾ ਬਾਈ, ਆਪਣਾ ਤੇਲ ਮੱਚੂ, ਕੋਈ ਚੱਕਰ ਨਹੀਂ, ਹਜ਼ਾਰ ਦੋ ਹਜ਼ਾਰ।
ਠੀਕ ਹੈ ਜੀ। ਜੇ ਫਾਲਟ ਲੱਗਿਆ ਬਾਈ? ਠੀਕ ਹੈ ਜੀ। ਠੀਕ ਹੈ ਬਾਈ ਜੀ, ਕੰਟੈਕਟ ਕਰਕੇ ਬਾਈ ਤੁਸੀਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਧੰਨਵਾਦ।